ਜਿਹੜੇ ਅੱਜ ਉਸ ਪ੍ਰਾਚੀ ਨੂੰ ਹੌਸਲਾ ਦੇਣ ਦੀ ਬਜਾਏ ਟਰੋਲ ਕੀਤਾ ਜਾ ਰਿਹਾ, ਕਮੈਂਟ ਕੀਤੇ ਜਾ ਰਹੇ ਆ ਕਿ ਯਾਰ ਦੇਖ ਇਹ ਕੁੜੀ ਦੇ ਬੰਦਿਆਂ ਵਰਗੀਆਂ ਮੁੱਛਾਂ ਗੀਆਂ, ਤੂੰ ਭਾਈ ਮੁੱਛਾਂ ਤਾਂ ਕਟਾ ਲੈਂਦੀ, ਟੌਪ ਕਰਕੇ ਕੀ ਕਰਨਾ ਸੀ।
ਜੀ
ਆ ਸਭ ਤੋਂ ਵੱਧ ਕਮੈਂਟ ਮੁੰਡੇ ਕਰ ਰਹੇ ਆ, ਕੁੜੀ ਕੋਈ ਕਮੈਂਟ ਨਹੀਂ ਕਰ ਰਹੀ। ਕਹਿੰਦਾ ਮੁੰਡਿਆਂ ਤੋਂ ਕਲਾਸ ਦੇ ਵਿੱਚ ਟੌਪ ਨਹੀਂ ਹੁੰਦਾਗਾ ਤੇ ਉਹਨੇ ਪੂਰੇ ਰਾਜ ਦੇ ਵਿੱਚ ਟੌਪ ਕਰਤਾ ਯਾਰ।
ਬਿਲਕੁਲ।
ਪਏ ਯਾਰ ਤੁਸੀਂ ਪੜ੍ਹ ਲਓ, ਤੁਸੀਂ ਟੌਪ ਕਰਕੇ ਤਾਂ ਦਿਖਾਓ। ਆਪ ਤਾਂ ਤੁਹਾਡੇ ਤੋਂ 10ਵੀਂ ਕਲੀਅਰ ਨਹੀਂ ਹੁੰਦੀਆਂ, ਪੇਪਰ ਨਹੀਂ ਕਲੀਅਰ ਹੁੰਦੇ।
ਪਰ ਉਸ ਦੀ ਉਮਰ ਤਾਂ ਬੜੀ ਛੋਟੀ ਹੈ ਨਾ, ਉਸ ਕੁੜੀ ਦੀ ਉਮਰ ਕਹਿੰਦੇ 15 ਸਾਲ ਦੀ ਉਹ ਕੁੜੀ ਹੈ, ਤੇ ਉਹ ਬਹੁਤੇ ਹੁੰਦੇ ਨੇ ਬੱਚੇ ਇਸ ਤਰ੍ਹਾਂ ਦੇ।
ਤੁਹਾਡੀ ਭੈਣ ਦੇ ਹੋ ਸਕਦੀਆਂ ਯਾਰ, ਤੁਹਾਡੀ ਭੈਣ ਨੂੰ ਕੋਈ ਕਮੈਂਟ ਕਰੇ ਫਿਰ ਤੁਹਾਨੂੰ ਕਿਵੇਂ ਦਾ ਲੱਗੂ? ਤੁਸੀਂ ਅੱਜ ਕਿਸੇ ਦੀ ਧੀ ਭੈਣ ਦੇ ਉੱਤੇ ਕਮੈਂਟ ਕਰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਜਮਾਂ ਵੀ?
ਲੜਾਈ ਇਹਨਾਂ ਨੇ ਕੋਈ ਨਹੀਂ ਲੜਨੀ ਹੁੰਦੀ। ਜੇ ਕਿਸਾਨੀ ਘੋਲ ਚੱਲ ਰਿਹਾ ਉਦੋਂ ਵੀ ਇਹ ਘਰਾਂ 'ਚ ਬੈਠੇ ਬਸ ਗਾਲਾਂ ਕੱਢਣ ਵਾਲੇ ਹੁੰਦੇ ਨੇ। ਇਹ ਜਦੋਂ ਕੋਈ ਬੰਦਾ ਅੱਗੇ ਵੱਧਦਾ ਉਹਦੀਆਂ ਲੱਤਾਂ ਖਿੱਚਣ ਵਾਲੇ ਹੁੰਦੇ ਨੇ, ਅੱਗੇ ਆਪ ਇਹਨਾਂ ਨੇ ਜਾਣਾ ਨਹੀਂ ਹੁੰਦਾ।
ਹੁਣ ਜਦੋਂ ਕਮੈਂਟ ਦੇਖਦੀ ਹੋਊਗੀ ਜਾਂ ਉਹਦੇ ਕੋਲ ਪੋਸਟਾਂ ਜਾਂਦੀਆਂ ਹੋਣਗੀਆਂ ਤਾਂ ਉਹ ਕੀ ਸੋਚਦੀ ਹੋਊਗੀ, ਉਹ ਪਰਿਵਾਰ ਕੀ ਸੋਚਦਾ ਹੋਊਗਾ? ਤਾਂ ਇਹ ਬੇਹੱਦ ਨਿੰਦਣਯੋਗ ਆ। ਕੀ ਆ ਕੁੜੀਆਂ ਸਾਤੋਂ ਅੱਪ ਜਾ ਰਹੀਆਂ ਹਰ ਫੀਲਡ ਦੇ ਵਿੱਚ, ਹਰ ਖੇਤਰ ਦੇ ਵਿੱਚ ਅਸੀਂ ਦੇਖ ਰਹੇ ਹਾਂ ਕੁੜੀਆਂ ਮੂਹਰੇ ਆ ਰਹੀਆਂ ਗੀਆਂ, ਕੁੜੀਆਂ ਆਪਣਾ ਨਾਂ ਬਣਾ ਰਹੀਆਂ, ਕੁੜੀਆਂ ਹੀ ਅੱਗੇ ਜਾ ਰਹੀਆਂ।
ਇਹੀ ਬਰਦਾਸ਼ਤ ਨਹੀਂ ਹੋ ਰਿਹਾ ਮੈਨੂੰ ਲੱਗਦਾ ਕਿ ਬਰਦਾਸ਼ਤ।
ਬਿਲਕੁਲ ਬਿਲਕੁਲ। ਤੇ ਉਹਨਾਂ ਨੂੰ ਇਹ ਆ ਵੀ ਕੁੜੀਆਂ ਇਹ ਤਾਂ ਸਾਥੋਂ ਨੀਵੀਆਂ ਹੁੰਦੀਆਂ ਸੀ, ਇਹ ਤਾਂ ਚੁੱਲ੍ਹੇ ਚੌਂਕੇ ਵਾਲੀਆਂ ਹੁੰਦੀਆਂ ਸੀ, ਇਹ ਤਾਂ ਘਰ ਵਾਲੀਆਂ ਸੀ, ਅੱਜ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਲੱਗ ਗਈਆਂ। ਕਿੱਥੇ ਗਈ ਤੁਹਾਡੀ ਗੈਰੀਅਤ, ਕਿੱਥੇ ਗਈ ਤੁਹਾਡੀ ਇਨਸਾਨੀਅਤ? ਵੱਡੇ ਤੁਸੀਂ ਮਰਦ ਕਹਾਉਣੇ ਹੋ ਆਪਦੇ ਆਪ ਨੂੰ ਯਾਰ, ਲਾਹਨਤ ਆ ਯਾਰ ਇਹੋ ਜਿਹੀਆਂ ਸੋਚਾਂ ਦੇ ਉੱਤੇ। ਦੇਖੋ ਤੁਸੀਂ ਕਮੈਂਟ ਕਰਨਾ ਕਰੀ ਜਾਓ, ਤੁਸੀਂ ਇੱਥੇ ਹੀ ਰਹਿ ਜਾਣਾ ਕਮੈਂਟ ਕਰਕੇ।
ਜੀ
ਉਹਨੇ ਅੱਜ 10ਵੀਂ 'ਚ ਟੌਪ ਕੀਤਾ, ਉਹ 12ਵੀਂ 'ਚ ਵੀ ਕਰੂਗੀ, ਉਹ ਅੱਗੇ ਵੀ ਕਰੂਗੀ ਤੇ ਉਹਨੇ ਆਪਦੇ ਮਾਂ ਪਿਓ ਦਾ ਨਾਂ ਰੋਸ਼ਨ ਕਰਤਾ।
ਜੀ।
ਤੁਸੀਂ ਕੀ ਕੀਤਾ?
SMTV network ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹੈਪੀ ਭਗਤਾ। ਦੇਸ਼ ਦੇ ਵਿੱਚ ਜਦੋਂ ਵੀ ਨਤੀਜੇ ਆਉਂਦੇ ਨੇ ਤਾਂ ਨਤੀਜਿਆਂ ਦੇ ਉੱਤੇ ਚਰਚਾ ਛਿੜਦੀ ਹੈ ਕਿ ਕੁੜੀਆਂ ਨੇ ਬਾਜੀ ਮਾਰੀ। ਇਸ ਵਾਰ ਵੀ ਕੁੜੀਆਂ ਅੱਗੇ ਨੇ। ਤਾਂ ਯੂਪੀ ਦੀ ਪ੍ਰਾਚੀ ਜਦੋਂ ਅੱਵਲ ਆਉਂਦੀ ਹੈ, ਉਸ ਤੋਂ ਬਾਅਦ ਚਰਚਾ ਛਿੜਦੀ ਹੈ, ਉਸ ਕੁੜੀ ਦੇ ਉੱਤੇ ਟਰੋਲ ਕੀਤਾ ਜਾਂਦਾ ਫੇਸਬੁੱਕ ਦੇ ਉੱਤੇ। ਉਹ ਸਾਰਾ ਮਾਮਲਾ ਕੀ ਹੈ, ਇਸ ਬਾਰੇ ਗੱਲਬਾਤ ਕਰਨ ਲਈ ਮੇਰੇ ਨਾਲ ਰਾਜਦੀਪ ਨੇ। ਬਹੁਤ-ਬਹੁਤ ਸਵਾਗਤ ਹੈ ਰਾਜਦੀਪ।
ਧੰਨਵਾਦ ਭਾਈ।
ਰਾਜਦੀਪ ਜੀ, ਕੀ ਮਾਮਲਾ ਹੈ ਸਾਰਾ, ਪ੍ਰਾਚੀ ਨੂੰ ਲੈ ਕੇ ਕਿਉਂ ਟਰੋਲ ਕੀਤਾ ਜਾਂਦਾ?
ਦੇਖੋ ਇਹ ਸਾਡੇ ਲੋਕਾਂ ਦੀ ਘਟੀਆ ਮਾਨਸਿਕਤਾ ਹੈਗੀ, ਕਿਉਂਕਿ ਸਾਡੇ ਲੋਕ ਜਿਹੜੇ ਇਸ ਤਰੀਕੇ ਦਾ ਅੱਜ ਉਸ ਪ੍ਰਾਚੀ ਨਿਗਮ ਕੁੜੀ ਨੂੰ ਟਰੋਲ ਕਰ ਰਹੇ ਆ ਜਾਂ ਜਿਸ ਤਰੀਕੇ ਦੇ ਨਾਲ ਕਮੈਂਟਬਾਜ਼ੀ ਹੋ ਰਹੀ ਆ। ਦੇਖੋ ਉਹਦੇ ਹੇਅਰ ਆਏ ਹੋਏ ਨੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਜਿਵੇਂ ਪੰਜਾਬੀ ਦੇ ਵਿੱਚ ਮੁੱਛਾਂ ਹੁੰਦੀਆਂ, ਇਨਸਾਨ ਉਹਨਾਂ ਨੂੰ ਰੱਖਦੇ ਆ। ਹਾਲਾਂਕਿ ਜਿਹੜੇ ਹੇਅਰ ਨੇ ਇਹਨਾਂ ਦੀ ਗਰੋਥ ਸਭ ਤੇ ਹੁੰਦੀ ਆ, ਲੇਡੀਜ਼ ਤੇ ਵੀ ਹੁੰਦੀ ਆ। ਬਹੁਤ ਸਾਰੀਆਂ ਲੇਡੀਜ਼ ਆ ਜਿਹੜੀਆਂ ਕੁੜੀਆਂ ਨੇ ਉਹ ਅਪਰ ਲਿਪਸ ਕਰਾ ਲੈਂਦੀਆਂ, ਬਥੇਰੀਆਂ ਨਹੀਂ ਕਰਾਉਂਦੀਆਂ। ਬੜੀਆਂ ਸਾਰੀਆਂ ਕੁੜੀਆਂ ਸਾਡੇ ਜਿਹੀਆਂ ਹੈ।
ਪਰ ਉਸ ਦੀ ਉਮਰ ਤਾਂ ਬੜੀ ਛੋਟੀ ਹੈ ਨਾ, ਉਸ ਕੁੜੀ ਦੀ ਉਮਰ ਕਹਿੰਦੇ 15 ਸਾਲ ਦੀ ਉਹ ਕੁੜੀ ਹੈ, ਤੇ ਉਹ ਬਹੁਤੇ ਹੁੰਦੇ ਨੇ ਬੱਚੇ ਇਸ ਤਰ੍ਹਾਂ ਦੇ।
ਬਿਲਕੁਲ, ਇਹ ਅਗਲੇ ਦੀ ਪਰਸਨਲ ਇੱਛਾ ਯਾਰ, ਉਹਨੂੰ ਕਿਵੇਂ ਆਪਣਾ ਰੱਖਣਾ, ਉਹਦੀ ਆਪਣੀ ਜਿਹੜੀ ਪਰਿਵਾਰਕ ਇੱਛਾ ਹੋ ਸਕਦੀ ਹੈ, ਉਹਦੇ ਮਾਪਿਆਂ ਦੀ ਇੱਛਾ ਹੋ ਸਕਦੀ ਹੈ, ਪ੍ਰਾਚੀ ਕੁੜੀ ਦੀ ਆਪਦੀ ਇੱਛਾ ਹੋ ਸਕਦੀ ਹੈ ਕਿ ਉਹਨੇ ਆਪਣੀ ਬਾਡੀ ਨੂੰ ਕਿਸ ਤਰੀਕੇ ਦੇ ਨਾਲ ਰੱਖਣਾ।
ਤੇ ਬਥੇਰੇ ਆਪਾਂ ਦੇਖਦੇ ਹਾਂ ਬਹੁਤ ਸਾਰੀਆਂ ਕੁੜੀਆਂ ਇਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਮਸ਼ਹੂਰ ਹਨ, ਜਿਨ੍ਹਾਂ ਦੇ ਵੱਡੀਆਂ ਵੱਡੀਆਂ ਦਾੜੀਆਂ ਵੀ ਆਈਆਂ ਹੋਈਆਂ ਨੇ, ਉਹਨਾਂ ਨੇ ਰੱਖੀਆਂ ਹੋਈਆਂ ਗੀਆਂ, ਉਹ ਕਹਿੰਦੇ ਸਾਨੂੰ ਮਨਜ਼ੂਰ ਆ। ਪਰ ਜਿਹੜੇ ਇਹ ਲੋਕ ਨੇ ਜਿਹੜੇ ਅਜਿਹੇ ਕਮੈਂਟ ਕਰ ਰਹੇ ਨੇ, ਜਿਹੜੇ ਅੱਜ ਉਸ ਪ੍ਰਾਚੀ ਨੂੰ ਹੌਸਲਾ ਦੇਣ ਦੀ ਬਜਾਏ ਟਰੋਲ ਕੀਤਾ ਜਾ ਰਿਹਾ, ਕਮੈਂਟ ਕੀਤੇ ਜਾ ਰਹੇ ਆ ਕਿ ਯਾਰ ਦੇਖ ਇਹ ਕੁੜੀ ਦੇ ਬੰਦਿਆਂ ਵਰਗੀਆਂ ਮੁੱਛਾਂ ਗੀਆਂ, ਤੂੰ ਭਾਈ ਮੁੱਛਾਂ ਦਾ ਕਟਾ ਲੈਂਦੀ, ਟੌਪ ਕਰਕੇ ਕੀ ਕਰਨਾ ਸੀ।
ਜੀ
ਇਸ ਤਰੀਕੇ ਦੀ ਜਿਹੜੀ ਸ਼ਬਦਾਵਲੀ ਯੂਜ਼ ਕੀਤੀ ਜਾ ਰਹੀ ਆ ਤਾਂ ਇਹ ਦਰਅਸਲ ਨਿੰਦਣਯੋਗ ਆ ਤੇ ਬੇਹੱਦ ਮਾੜੀ ਘਟਨਾ ਗੀ। ਤੇ ਇਹ ਸਾਡੇ ਹੀ ਲੋਕ ਨੇ, ਸ਼ਰਮ ਕਰੋ ਯਾਰ, ਅਸੀਂ ਆਪਦੀਆਂ ਹੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਅਸੀਂ ਕਮੈਂਟ ਕਰਨ ਲੱਗੇ ਹੋਏ ਹਾਂ।
ਬਿਲਕੁਲ।
ਇੱਕ 15 ਸਾਲ ਦੀ ਕੁੜੀ ਆ, ਉਹਨੇ ਟੌਪ ਕੀਤਾ, ਉਹਦੀ ਹੌਸਲਾ ਅਫਜ਼ਾਈ ਕਰੋ।
ਮੈਨੂੰ ਲੱਗਦਾ ਰਾਜਦੀਪ, ਜਿੰਨੇ ਵਿਹਲੇ ਨੇ ਜਿਹੜੇ ਬੈਠੇ ਨੇ ਘਰਾਂ ਦੇ ਵਿੱਚ ਬੈਠੇ, ਅਕਸਰ ਮਤਲਬ ਵੇਖਦੇ ਹੈ ਨਹੀਂ, ਲੜਾਈ ਇਹਨਾਂ ਨੇ ਕੋਈ ਨਹੀਂ ਲੜਨੀ ਹੁੰਦੀ। ਜੇ ਕਿਸਾਨੀ ਘੋਲ ਚੱਲ ਰਿਹਾ ਉਦੋਂ ਵੀ ਇਹ ਘਰਾਂ 'ਚ ਬੈਠੇ ਬਸ ਗਾਲਾਂ ਕੱਢਣ ਵਾਲੇ ਹੁੰਦੇ ਨੇ। ਇਹ ਜਦੋਂ ਕੋਈ ਬੰਦਾ ਅੱਗੇ ਵੱਧਦਾ ਉਹਦੀਆਂ ਲੱਤਾਂ ਖਿੱਚਣ ਵਾਲੇ ਹੁੰਦੇ ਨੇ, ਅੱਗੇ ਆਪ ਇਹਨਾਂ ਨੇ ਜਾਣਾ ਨਹੀਂ ਹੁੰਦਾਗਾ।
ਅਸਲ 'ਚ ਨਾ ਇਹ ਕੁਝ ਪਰਸੈਂਟ ਲੋਕ ਨੇ, ਇਹ ਉਹੀ ਲੋਕ ਆ ਹਰ ਥਾਂ ਦੇ ਉੱਤੇ ਇਹੀ ਬੋਲਦੇ ਆ ਕਿ ਸੋਸ਼ਲ ਮੀਡੀਆ ਤੇ ਫਿਰ ਫੇਕ ਆਈਡੀਆਂ ਬਣਾ ਬਣਾ ਕਮੈਂਟ ਕਰਦੇ ਆ, 20-25 ਰੁਪਏ ਦਾ ਨੈੱਟ ਪੈਕ ਪਵਾ ਲੈਂਦੇ ਆ, 1.5-2 GB ਆ ਜਾਂਦਾ ਗਾ, ਸਾਰਾ ਦਿਨ ਬੈਠੇ ਇਹਨਾਂ ਦੇ ਕੀ ਕਰਨਾ ਗਾ, ਇਹਨਾਂ ਨੇ ਮੁੱਦਾ ਲੱਭਣਾ ਗਾ, ਕਿਸੇ ਨਾ ਕਿਸੇ ਨੂੰ ਕਮੈਂਟ ਕਰਤਾ, ਕਿਸੇ ਨੂੰ ਗਾਲ ਕੱਢਤੀ, ਕਿਸੇ ਨੂੰ ਕੁਛ ਕਹਿਤਾ, ਕਿਸੇ ਨੂੰ ਕੁਛ ਕਹਿਤਾ, ਕਿਸੇ ਦੀ ਫੇਕ ਵੀਡੀਓ ਬਣਾ ਕੇ ਪਾਤੀ, ਕਿਸੇ ਦਾ ਟਰੋਲ ਮੀਮ ਬਣਾ ਕੇ ਪਾਤਾ।
ਫੇਕ ਆਈਡੀਆਂ ਹੁੰਦੀਆਂ ਨੇ। ਬਿਲਕੁਲ
ਇਹ ਵਿਹਲੇ ਲੋਕਾਂ ਦਾ ਕੰਮ ਆ, ਜਿਨ੍ਹਾਂ ਕੋਲੇ ਹੋਰ ਕੋਈ ਕੰਮ ਧੰਦਾ ਨਹੀਂ ਹੈਗਾ, ਬਸ ਉਹ ਸੋਸ਼ਲ ਮੀਡੀਆ ਦੇ ਉੱਤੇ ਬੈਠੇ ਇਹੀ ਕੰਮ ਧੰਦੇ ਲੱਗੇ ਪਏ ਆ। ਤੁਸੀਂ ਪੜ੍ਹ ਲਓ, ਤੁਸੀਂ ਟੌਪ ਕਰਕੇ ਤਾਂ ਦਿਖਾਓ। ਆਪ ਤਾਂ ਤੁਹਾਡੇ ਤੋਂ 10ਵੀਂ ਕਲੀਅਰ ਨਹੀਂ ਹੁੰਦੀਆਂ, ਪੇਪਰ ਨਹੀਂ ਕਲੀਅਰ ਹੁੰਦੇ, ਸਪਲੀ ਆ ਜਾਂਦੀ ਆ, ਚਾਰ ਚਾਰ ਵਾਰੀ ਸਪਲੀਆਂ ਰੁਲਦੀਆਂ ਰਹਿੰਦੀਆਂ, ਸਪਲੀਆਂ ਨਹੀਂ ਕਲੀਅਰ ਹੁੰਦੀਆਂ। ਇਹ ਉਹ ਲੋਕ ਹੁੰਦੇ ਆ।
ਜੀ।
ਤਾਂ ਇਹ ਬੇਹੱਦ ਘਟੀਆ ਮਾਨਸਿਕਤਾ, ਇਸ ਦੇ ਨਾਲ ਜਿਹੜਾ ਵੱਡੀ ਸ਼ਰਮਿੰਦਗੀ ਦਾ ਸਾਹਮਣਾ ਜਿਹੜਾ ਸਾਨੂੰ ਕਰਨਾ ਪੈ ਰਿਹਾ ਕਿ ਯਾਰ ਸਾਡੇ ਸਮਾਜ ਦੇ ਵਿੱਚ ਸਾਡੇ ਨਾਲ ਅਜਿਹੇ ਲੋਕ ਰਹਿ ਰਹੇ ਆ ਕਿ ਇੱਕ ਧੀ ਨੇ ਟੌਪ ਕੀਤਾ, ਯਾਰ ਕਿੱਥੇ ਤਾਂ ਵਾਹ ਵਾਹ ਕਰੋ ਇਹ ਵੀ ਵਾਕਈ ਪ੍ਰਾਚੀ ਤੂੰ ਨਜ਼ਾਰਾ ਲਿਆਤਾ, ਤੂੰ ਟੌਪ ਕੀਤਾ, ਤੂੰ ਆਪਦੇ ਮਾਂ ਪਿਓ ਦਾ ਨਾਂ ਰੋਸ਼ਨ ਕੀਤਾ, ਤੂੰ ਆਪਦੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ।
ਅੱਗੇ ਅੱਗੇ ਬਿਲਕੁਲ ਜੀ।
ਕਿਉਂਕਿ ਇੱਕ ਵੱਡੀ ਗੱਲ ਅੱਜ ਕੰਪੀਟੀਸ਼ਨ ਦਾ ਦੌਰ ਆ, ਦੇਖੋ ਹਰ ਕੋਈ ਬੱਚਾ ਜਿਹੜਾ ਆਪਦੀ ਤਰੱਕੀ ਚਾਹੁੰਦਾ ਗਾ, ਹਰ ਕੋਈ ਪੂਰਾ ਜ਼ੋਰ ਲਾਉਂਦਾ ਗਾ, ਤੇ ਇਸ ਕੰਪੀਟੀਸ਼ਨ ਦੇ ਦੌਰ ਦੇ ਵਿੱਚ ਜਿਹੜਾ ਟੌਪ ਕਰਨਾ ਇੱਕ ਵੱਡੀ ਗੱਲ ਹੋ ਜਾਂਦੀ ਆ। ਤਾਂ ਜੇ ਉਸ ਕੁੜੀ ਨੇ ਕੀਤਾ, ਉਹਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ, ਨਾ ਕਿ ਉਹਨੂੰ ਹੌਸਲਾ ਉਹਦਾ ਡੇਗਣਾ ਚਾਹੀਦਾ ਗਾ। ਹੁਣ ਜਦੋਂ ਕਮੈਂਟ ਦੇਖਦੀ ਹੋਊਗੀ ਜਾਂ ਉਹਦੇ ਕੋਲ ਪੋਸਟਾਂ ਜਾਂਦੀਆਂ ਹੋਣਗੀਆਂ ਤਾਂ ਉਹ ਕੀ ਸੋਚਦੀ ਹੋਊਗੀ, ਉਹ ਪਰਿਵਾਰ ਕੀ ਸੋਚਦਾ ਹੋਊਗਾ?
ਹੂੰ
ਤਾਂ ਇਹ ਬੇਹੱਦ ਨਿੰਦਣਯੋਗ ਆ।
ਜੀ
ਪਰ ਅਸੀਂ ਇਹੀ ਗੱਲ ਕਹਾਂਗੇ ਕਿ ਪ੍ਰਾਚੀ ਆਪਦਾ ਹੌਸਲਾ ਨਾ ਛੱਡੇ, ਜਿਵੇਂ ਉਹ ਮਿਹਨਤ ਕਰਦੀ ਉਵੇਂ ਕਰਦੀ ਰਹੇ। ਪਰ ਮੈਨੂੰ ਇਹ ਲੱਗਦਾ ਵੀ ਸ਼ਾਇਦ ਉਹਨੇ ਪਹਿਲਾਂ ਹੀ ਜਿਹੜੇ ਅੱਜ ਲੋਕ ਕਮੈਂਟ ਕਰ ਰਹੇ ਆ, ਟਰੋਲ ਕਰ ਰਹੇ ਆ, ਉਹਨਾਂ ਨੂੰ ਜਵਾਬ ਦੇਤਾ, ਕਿਉਂਕਿ ਟੌਪ ਕਰਨਾ ਪੂਰੇ ਆਪਣੇ ਰਾਜ ਦੇ ਵਿੱਚ ਟੌਪ ਕਰਨਾ ਇਹ ਬੇਹੱਦ ਵੱਡੀ ਗੱਲ ਹੁੰਦੀ ਹੈ, ਕੋਈ ਛੋਟੀ ਗੱਲ ਨਹੀਂ ਹੈਗੀ।
ਜੀ ਜੀ
ਕਲਾਸ 'ਚ ਟੌਪ ਨਹੀਂ ਹੁੰਦਾ ਅੱਜ ਕੱਲ੍ਹ।
ਹੂੰ
ਮੁੰਡੇ ਜਿਹੜੇ ਆ ਸਭ ਤੋਂ ਵੱਧ ਕਮੈਂਟ ਮੁੰਡੇ ਕਰ ਰਹੇ ਆ, ਕੁੜੀ ਕੋਈ ਕਮੈਂਟ ਨਹੀਂ ਕਰ ਰਹੀ। ਤੇ ਇਹਨਾਂ ਮੁੰਡਿਆਂ ਤੋਂ ਕਲਾਸ ਦੇ ਵਿੱਚ ਟੌਪ ਨਹੀਂ ਹੁੰਦਾਗਾ ਤੇ ਉਹਨੇ ਪੂਰੇ ਰਾਜ ਦੇ ਵਿੱਚ ਟੌਪ ਕਰਤਾ ਯਾਰ।
ਬਿਲਕੁਲ। ਹੂੰ ਬਿਲਕੁਲ।
ਤਾਂ ਤੁਸੀਂ ਜਾਂ ਮੁਕਾਬਲੇ ਕਰੋ ਨਾ, ਅਸਲ ਦੇ ਵਿੱਚ ਪਤਾ ਚੱਕਰ ਕੀ ਆ, ਸਾਡੇ ਮੁੰਡਿਆਂ ਦੀ ਇੱਕ ਸਮੱਸਿਆ ਬਣ ਚੁੱਕੀ ਆ, ਕੁੜੀਆਂ ਸਾਤੋਂ ਅੱਪ ਜਾ ਰਹੀਆਂ ਹਰ ਫੀਲਡ ਦੇ ਵਿੱਚ, ਹਰ ਖੇਤਰ ਦੇ ਵਿੱਚ। ਅਸੀਂ ਦੇਖ ਰਹੇ ਹਾਂ ਕੁੜੀਆਂ ਮੂਹਰੇ ਆ ਰਹੀਆਂ ਗੀਆਂ, ਕੁੜੀਆਂ ਆਪਣਾ ਨਾਂ ਬਣਾ ਰਹੀਆਂ, ਕੁੜੀਆਂ ਹੀ ਅੱਗੇ ਜਾ ਰਹੀਆਂ।
ਇਹੀ ਬਰਦਾਸ਼ਤ ਨਹੀਂ ਹੋ ਰਿਹਾ, ਮੈਨੂੰ ਲੱਗਦਾ ਕਿ ਬਰਦਾਸ਼ਤ।
ਬਿਲਕੁਲ ਬਿਲਕੁਲ।
ਇਹ ਜਿਹੜਾ ਸਾਡਾ ਇਨਸਾਨ ਆ, ਫਿਤਰਤ ਆ, ਇਹ ਜਿਹੜੇ ਸਾਡੇ ਨੌਜਵਾਨ ਨੇ, ਮੁੰਡੇ ਨੇ ਜਾਂ ਮਰਦ ਸਮਾਜ ਆ, ਉਹਨਾਂ ਤੋਂ ਇਹ ਚੀਜ਼ ਬਰਦਾਸ਼ਤ ਨਹੀਂ ਹੋ ਰਹੀ। ਉਹਨਾਂ ਨੂੰ ਇਹ ਆ ਵੀ ਕੁੜੀਆਂ ਇਹ ਤਾਂ ਸਾਥੋਂ ਨੀਵੀਆਂ ਹੁੰਦੀਆਂ ਸੀ, ਇਹ ਤਾਂ ਚੁੱਲ੍ਹੇ ਚੌਂਕੇ ਵਾਲੀਆਂ ਹੁੰਦੀਆਂ ਸੀ, ਇਹ ਤਾਂ ਘਰ ਵਾਲੀਆਂ ਸੀ, ਅੱਜ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਲੱਗ ਗਈਆਂ, ਸਾਡੇ ਤੋਂ ਉੱਪਰ ਉੱਠਣ ਲੱਗ ਗਈਆਂ, ਇਹਨਾਂ ਨੇ ਹਰ ਮੁਕਾਮ ਹਾਸਲ ਕਰ ਲਿਆ, ਵੱਡੀਆਂ ਵੱਡੀਆਂ ਪੋਸਟਾਂ ਦੇ ਉੱਤੇ ਕੁੜੀਆਂ ਬੈਠ ਚੁੱਕੀਆਂ। ਤਾਂ ਇਸੇ ਕਰਕੇ ਜਿਹੜਾ ਇਹ ਸਾਰਾ ਕੁਝ ਹੋ ਰਿਹਾ ਤੇ ਜਿਹੜਾ ਕੁਝ ਵੀ ਹੋਇਆ ਬੇਹੱਦ ਨਿੰਦਣਯੋਗ ਆ, ਘਟੀਆ ਜਿਹੜੀ ਹਰਕਤ ਆ ਜਿਨ੍ਹਾਂ ਦੇ ਵੱਲੋਂ ਵੀ ਕੀਤੀ ਗਈ ਆ।
ਜੀ
ਮੈਨੂੰ ਲੱਗਦਾ ਸਭ ਇਹੋ ਜਿਹੇ ਕਮੈਂਟ ਕਰਨ ਤੋਂ ਪਹਿਲਾਂ, ਕਿਸੇ ਨੂੰ ਟਰੋਲ ਕਰਨ ਤੋਂ ਪਹਿਲਾਂ ਆਪਦੇ ਘਰੇ ਝਾਤ ਜ਼ਰੂਰ ਮਾਰ ਲੈਣੀ ਚਾਹੀਦੀ ਹੈ ਕਿ ਤੁਹਾਡੇ ਵੀ ਘਰੇ ਮਾਵਾਂ ਨੇ, ਤੁਹਾਡੇ ਵੀ ਘਰੇ ਧੀਆਂ ਨੇ, ਤੁਹਾਡੇ ਵੀ ਘਰੇ ਭੈਣਾਂ ਹੋਣਗੀਆਂ।
ਜੀ
ਜੇਕਰ ਤੁਸੀਂ ਕੁਆਰੇ ਹੋ, ਕੱਲ੍ਹ ਨੂੰ ਤੁਹਾਡਾ ਵਿਆਹ ਹੋਊ, ਤੁਹਾਡੀ ਘਰ ਵਾਲੀ ਆਊਗੀ, ਹੋ ਸਕਦਾ ਤੁਹਾਡੀ ਘਰ ਵਾਲੀ ਅਪਰ ਲਿਪਸ ਨਾ ਕਰਾਉਂਦੀ ਹੋਵੇ, ਉਹਨੂੰ ਕੋਈ ਕਮੈਂਟ ਕਰੇ, ਉਹਦੀ ਫੋਟੋ 'ਤੇ ਕੋਈ ਕਮੈਂਟ ਕਰੇ, ਭਾਈ ਪਹਿਲਾਂ ਤੂੰ ਆਵਦੀ ਮੁੱਛਾਂ ਦਾ ਕਟਾ ਲਾ, ਫਿਰ ਤੁਹਾਨੂੰ ਕਿਵੇਂ ਲੱਗੂ?
ਹੂੰ
ਤੁਹਾਡੀ ਭੈਣ ਦੇ ਹੋ ਸਕਦੀਆਂ ਯਾਰ, ਤੁਹਾਡੀ ਭੈਣ ਨੂੰ ਕੋਈ ਕਮੈਂਟ ਕਰੇ ਫਿਰ ਤੁਹਾਨੂੰ ਕਿਵੇਂ ਦਾ ਲੱਗੂ? ਤੁਹਾਡੀ ਮਾਂ ਨੂੰ ਕੋਈ ਕਮੈਂਟ ਕਰੇ ਤੁਹਾਨੂੰ ਕਿਵੇਂ ਦਾ ਲੱਗੂ? ਤੁਸੀਂ ਅੱਜ ਕਿਸੇ ਦੀ ਧੀ ਭੈਣ ਦੇ ਉੱਤੇ ਕਮੈਂਟ ਕਰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਜਮਾਂ ਵੀ?
ਹੂੰ
ਕਿੱਥੇ ਗਈ ਤੁਹਾਡੀ ਗੈਰੀਅਤ, ਕਿੱਥੇ ਗਈ ਤੁਹਾਡੀ ਇਨਸਾਨੀਅਤ? ਵੱਡੇ ਤੁਸੀਂ ਮਰਦ ਕਹਾਉਣੇ ਹੋ ਆਪਦੇ ਆਪ ਨੂੰ ਯਾਰ, ਲਾਹਨਤ ਆ ਯਾਰ ਇਹੋ ਜਿਹੀਆਂ ਸੋਚਾਂ ਦੇ ਉੱਤੇ ਤੁਸੀਂ ਬੈਠੇ ਹੋ। ਤੁਸੀਂ ਹੱਥ ਦੇ ਵਿੱਚ 20-20 25-25 ਹਜ਼ਾਰ ਦੇ, ਲੱਖ ਲੱਖ ਰੁਪਏ ਦੇ ਫੋਨ ਫੜ ਕੇ ਲੋਕਾਂ ਦੀਆਂ ਧੀਆਂ ਭੈਣਾਂ ਤੇ ਕਮੈਂਟ ਕਰਨ ਲੱਗ ਜਾਂਦੇ ਹੋ। ਕਦੇ ਤੁਹਾਨੂੰ ਉਹਨਾਂ ਦੇ ਕੱਪੜੇ ਨਹੀਂ ਜੱਚਦੇ, ਕਦੇ ਤੁਹਾਨੂੰ ਕੀ ਨਹੀਂ ਜੱਚਦਾ। ਤੁਸੀਂ ਆਪ ਕੁਛ ਕਰ ਲਓ, ਕੰਮ ਕਰ ਲਓ, ਹੋਰ ਬੜਾ ਕੁਛ ਆ। ਫਿਰ ਕਹਿੰਦੇ ਜੀ ਬੇਰੁਜ਼ਗਾਰੀ ਆ, ਕੰਮ ਤਾਂ ਕੋਈ ਕਰਨਾ ਨਹੀਂ, ਵਿਹਲਾ ਰਹਿਣਾ ਗਾ ਸਾਰਾ ਦਿਨ, ਆਹ ਚਲਾ ਲਿਆ, ਇੱਧਰ ਕਰ ਲਿਆ, ਉਹਨੂੰ ਕਮੈਂਟਬਾਜ਼ੀ ਕਰ ਲਈ।
ਜੀ
ਤਾਂ ਜੋ ਇਸ ਚੀਜ਼ਾਂ ਦੀਆਂ ਹੋ ਰਹੀਆਂ ਗੀਆਂ, ਇਹ ਬੇਹੱਦ ਘਟੀਆ ਹਰਕਤਾਂ ਨੇ।
ਜੀ
ਇਹੋ ਜਿਹੇ ਲੋਕਾਂ ਦੇ ਉੱਤੇ ਜਿਹੜੀ ਮੂੰਹ ਦੇ ਉੱਤੇ ਚਪੇੜ ਪ੍ਰਾਚੀ ਨੇ ਤਾਂ ਮਾਰਤੀ। ਦੇਖੋ, ਤੁਸੀਂ ਕਮੈਂਟ ਕਰਨਾ ਕਰੀ ਜਾਓ, ਤੁਸੀਂ ਇੱਥੇ ਹੀ ਰਹਿ ਜਾਣਾ ਕਮੈਂਟ ਕਰਕੇ।
ਜੀ
ਉਹਨੇ ਅੱਜ 10ਵੀਂ 'ਚ ਟੌਪ ਕੀਤਾ, ਉਹ 12ਵੀਂ 'ਚ ਵੀ ਕਰੂਗੀ, ਉਹ ਅੱਗੇ ਵੀ ਕਰੂਗੀ ਤੇ ਉਹਨੇ ਆਪਦੇ ਮਾਂ ਪਿਓ ਦਾ ਨਾਂ ਰੋਸ਼ਨ ਕਰਤਾ।
ਜੀ
ਤੁਸੀਂ ਕੀ ਕੀਤਾ? ਤੁਸੀਂ ਇੱਕ ਫੇਕ ਆਈਡੀਆਂ ਬਣਾਉਣ ਜੋਗੇ ਹੋ, ਤੁਸੀਂ ਕਮੈਂਟ ਕਰਨ ਜੋਗੇ ਹੋ, ਹੋਰ ਤੁਸੀਂ ਕੁਝ ਨਹੀਂ ਕਰ ਸਕਦੇ।
ਜੀ ਜੀ।